ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਜੰਗ ਜੋ ਸਿਰਫ ਦੋ ਦੇਸ਼ਾਂ ਵਿਚਕਾਰ ਨਹੀਂ, ਬਲਕਿ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰ ਰਹੀ ਹੈ। ਉਹ ਜੰਗ ਹੈ ਰੂਸ ਅਤੇ ਯੂਕਰੇਨ ਦੀ ਜੰਗ। ਇਹ ਜੰਗ ਕਿਵੇਂ ਸ਼ੁਰੂ ਹੋਈ, ਇਸ ਦੇ ਕਾਰਨ ਕੀ ਹਨ ਅਤੇ ਹੁਣ ਤੱਕ ਕੀ ਹੋਇਆ? ਆਜੋ ਚਲੀਏ, ਸਮਝਦੇ ਹਾਂ ਇਸ ਦੀ ਪੂਰੀ ਕਹਾਣੀ। ਪਹਿਲਾਂ ਗੱਲ ਕਰਦੇ ਹਾਂ ਇਤਿਹਾਸ ਦੇ ਬਾਰੇ। ਰੂਸ ਅਤੇ ਯੂਕਰੇਨ ਸਦੀਆਂ ਤੋਂ ਹੀ ਇੱਕ ਸਿਸਟਮ ਦਾ ਹਿੱਸਾ ਰਹੇ ਹਨ, ਸੋਵੀਅਤ ਯੂਨੀਅਨ। ਪਰ ਉੱਨੀ ਸੌ ਇਕਾਨਵੇਂ ਵਿੱਚ ਸੋਵੀਅਤ ਯੂਨੀਅਨ ਟੁੱਟ ਗਿਆ ਅਤੇ ਯੂਕਰੇਨ ਇੱਕ ਆਜ਼ਾਦ ਦੇਸ਼ ਬਣ ਗਿਆ। ਉਸ ਸਮੇਂ ਰੂਸ ਨੇ ਯੂਕਰੇਨ ਦੀ ਆਜ਼ਾਦੀ ਦੀ ਮਨਜ਼ੂਰੀ ਤਾਂ ਦੇ ਦਿੱਤੀ, ਪਰ ਅੰਦਰੂਨੀ ਤੌਰ ਤੇ ਰੂਸੀ ਨੇਤਾ ਕਦੇ ਵੀ ਯੂਕਰੇਨ ਨੂੰ ਪੂਰੀ ਤਰ੍ਹਾਂ ਅਲੱਗ ਨਹੀਂ ਮੰਨਦੇ ਸਨ। ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਯੂਕਰੇਨ ਨੇ ਰੂਸ ਦੀ ਬਜਾਏ ਯੂਰਪੀ ਯੂਨੀਅਨ ਅਤੇ ਨਾਟੋ ਵੱਲ ਰੁਝਾਨ ਵਧਾਇਆ। ਉਹ ਚਾਹੁੰਦੇ ਸਨ ਕਿ ਉਹ ਪੱਛਮੀ ਦੇਸ਼ਾਂ ਨਾਲ ਵਪਾਰ, ਸੁਰੱਖਿਆ ਅਤੇ ਟੈਕਨੋਲੋਜੀ ਨਾਲ ਮਿਲ ਕੇ ਕੰਮ ਕਰਨ। ਨਾਟੋ ਰੂਸ ਲਈ ਸਦਾ ਤੋਂ ਹੀ ਖਤਰਾ ਮੰਨੀ ਜਾਂਦੀ ਸੀ। ਜੇ ਯੂਕਰੇਨ ਨਾਟੋ ਵਿੱਚ ਸ਼ਾਮਿਲ ਹੋ ਜਾਂਦਾ ਤਾਂ ਰੂਸ ਦੇ ਬਾਰਡਰ ਤੇ ਸਿੱਧੀ ਤੌਰ ਤੇ ਨਾਟੋ ਦੀ ਫੌਜ ਆ ਜਾਂਦੀ, ਜੋ ਕਿ ਰੂਸ ਨੂੰ ਕਦੇ ਵੀ ਕਬੂਲ ਨਹੀਂ ਸੀ। ਫਿਰ ਆਇਆ ਦੋ ਹਜ਼ਾਰ ਚੌਦਾਂ। ਯੂਕਰੇਨ ਦੀ ਸਰਕਾਰ ਨੇ ਯੂਰਪੀ ਯੂਨੀਅਨ ਨਾਲ ਇਕਰਾਰਨਾਮਾ ਸਾਈਨ ਕਰਨਾ ਚਾਹਿਆ, ਪਰ ਰੂਸੀ ਪ੍ਰਧਾਨ ਮੰਤਰੀ ਨੇ ਇਸ ਨੂੰ ਇਨਕਾਰ ਕਰ ਦਿੱਤਾ। ਲੋਕਾਂ ਨੇ ਵੱਡੇ ਵੱਡੇ ਪ੍ਰਦਰਸ਼ਨ ਕੀਤੇ, ਜਿਸ ਨੂੰ ਕਿਹਾ ਜਾਂਦਾ ਹੈ ਮਾਈਡਨ ਰੈਵੋਲੂਸ਼ਨ। ਇਹ ਤਣਾਅ ਹੌਲੀ-ਹੌਲੀ ਯੂਕਰੇਨ ਅਤੇ russia ਦੇ ਵਿੱਚ ਵੱਧਦਾ ਗਿਆ। ਇਸ ਦੇ ਬਾਅਦ ਰੂਸ ਨੇ ਕਰੀਮੀਆ ਖੇਤਰ ਤੇ ਕਬਜ਼ਾ ਕਰ ਲਿਆ ਬਿਨਾਂ ਜੰਗ ਦੇ ਅਤੇ ਉੱਤਰ ਪੂਰਬੀ ਖੇਤਰ ਡੋਨਬਾਸ ਵਿੱਚ ਰੂਸ ਨੇ ਅਲੱਗਵਾਦੀਆਂ ਨੂੰ ਹਥਿਆਰ ਦਿੱਤੇ, ਜਿਨ੍ਹਾਂ ਨੇ ਯੂਕਰੇਨ ਦੇ ਖਿਲਾਫ ਲੜਾਈ ਸ਼ੁਰੂ ਕਰ ਦਿੱਤੀ। ਉਸ ਸਮੇਂ ਤੋਂ ਲਗਾਤਾਰ ਲੜਾਈ ਚੱਲ ਰਹੀ ਹੈ। ਚੌਵੀ ਫਰਵਰੀ ਦੋ ਹਜ਼ਾਰ ਬਾਈ ਨੂੰ ਰੂਸ ਨੇ ਅਚਾਨਕ ਪੂਰਾ ਹਮਲਾ ਕਰ ਦਿੱਤਾ। ਟੈਂਕ, ਬੰਬ, ਹਵਾਈ ਹਮਲੇ। ਰੂਸ ਨੇ ਯੂਕਰੇਨ ਦੇ ਕਈ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। putin ਨੇ ਕਿਹਾ, ਇਹ ਹਮਲਾ ਨਾਟੋ ਦੇ ਖਤਰੇ ਨੂੰ ਰੋਕਣ ਲਈ ਹੈ, ਪਰ ਅਸਲ ਵਿੱਚ ਇਹ ਹਮਲਾ ਯੂਕਰੇਨ ਦੀ ਆਜ਼ਾਦੀ ਤੇ ਸੀ। ਸਾਰਾ ਸੰਸਾਰ ਹੈਰਾਨ ਸੀ, ਪਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਯੂਕਰੇਨ ਨੇ ਹਾਰ ਨਹੀਂ ਮੰਨੀ। ਕੋਈ ਸੋਚ ਨਹੀਂ ਸਕਦਾ ਇੱਕ ਛੋਟਾ ਦੇਸ਼ ਇੱਕ ਮਹਾਨ ਤਾਕਤ ਦੇ ਸਾਹਮਣੇ ਇੰਨਾ ਡਟ ਕੇ ਖੜਾ ਹੋਵੇਗਾ। ਅਮਰੀਕਾ, ਯੂਰਪ ਅਤੇ ਹੋਰ ਦੇਸ਼ਾਂ ਨੇ ਯੂਕਰੇਨ ਨੂੰ ਹਥਿਆਰ, ਪੈਸਾ ਅਤੇ ਸਹਾਇਤਾ ਦਿੱਤੀ, ਪਰ ਇਹ ਲੜਾਈ ਅੱਜ ਤੱਕ ਚੱਲ ਰਹੀ ਹੈ। ਲੱਖਾਂ ਲੋਕ ਮਾਰੇ ਜਾ ਚੁੱਕੇ ਹਨ ਅਤੇ ਕਰੋੜਾਂ ਘਰ ਛੱਡਣ ਤੇ ਮਜਬੂਰ ਹੋ ਗਏ ਹਨ। ਇਸ ਜੰਗ ਦਾ ਪ੍ਰਭਾਵ ਸਿਰਫ ਰੂਸ ਅਤੇ ਯੂਕਰੇਨ ਤੱਕ ਸੀਮਤ ਨਹੀਂ ਰਿਹਾ। ਤੇਲ ਦੀਆਂ ਵਧਦੀਆਂ ਕੀਮਤਾਂ, ਅਨਾਜ ਦੀ ਸਪਲਾਈ ਅਤੇ ਦੁਨੀਆ ਦੀ ਆਰਥਿਕਤਾ, ਸਭ ਕੁਝ ਇਸ ਜੰਗ ਨੇ ਪ੍ਰਭਾਵਿਤ ਕੀਤਾ। ਦੁਨੀਆ ਵਿੱਚ ਮਹਿੰਗਾਈ ਵਧੀ ਅਤੇ ਯੂਕਰੇਨ ਤੋਂ ਆਉਣ ਵਾਲਾ ਗੇਹੂੰ ਅਤੇ ਅਨਾਜ ਰੁਕ ਗਿਆ। ਅੱਜ ਵੀ ਜੰਗ ਚੱਲ ਰਹੀ ਹੈ। ਦੋਨਾਂ ਪਾਸਿਆਂ ਤੋਂ ਨੁਕਸਾਨ ਹੋ ਰਿਹਾ ਹੈ। ਰੂਸ ਨੇ ਕਈ ਖੇਤਰਾਂ ਤੇ ਕਬਜ਼ਾ ਕਰ ਲਿਆ, ਪਰ ਯੂਕਰੇਨ ਹਾਲੇ ਤੱਕ ਲੜ ਰਿਹਾ ਹੈ। ਸਵਾਲ ਇਹ ਨਹੀਂ ਕਿ ਕੌਣ ਜਿੱਤੇਗਾ, ਸਵਾਲ ਇਹ ਹੈ ਇਹ ਜੰਗ ਕਦੋਂ ਖਤਮ ਹੋਵੇਗੀ ਤੇ ਕੀ ਦੁਨੀਆ ਇਹਨਾਂ ਤਬਾਹੀਆਂ ਤੋਂ ਸਿੱਖੇਗੀ। ਇਹ ਸੀ ਰੂਸ ਅਤੇ ਯੂਕਰੇਨ ਦੀ ਜੰਗ ਦੀ ਪੂਰੀ ਕਹਾਣੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਜੁੜੇ ਰਹੋ। ਧੰਨਵਾਦ।